ਵੈਸੇ ਵੀ ਸਾਰਿਆਂ ਨੂੰ ਰਿਕੁਐਸਟ ਹੈ ਇੱਕ, ਤੇ ਕੁਛ ਨਹੀਂ ਹੁੰਦਾ, ਆਪਦਾ ਕਮਿਸ਼ਨ ਯਾਰ ਛੱਡ ਦਿਆ ਕਰੋ। ਹਾਂ, ਜੇ ਜ਼ਿਆਦਾ ਹੀ ਅੱਗ ਲੱਗੀ ਆ ਤੇ ਲੈਣਾ ਹੀ ਆ, ਤੇ ਥੋੜ੍ਹਾ ਜਿਹਾ ਘਟਾ ਲਓ, 10, 15, 20% ਲੈ ਲਓ ਯਾਰ। 60-70% ਇੰਨਾ ਕਮਿਸ਼ਨ ਲੈਣਾ ਜਸਟੀਫਾਈਡ ਨਹੀਂ ਹੈਗਾ। ਲੇਖਾ ਦੇਣਾ ਪੈਣਾ ਸਾਰਿਆਂ ਨੂੰ ਭਰਾਓ। ਅੱਜ ਚੰਗੀ ਲੱਗਦੀ ਏ ਮਾਇਆ ਹੁੰਦੀ, ਪਰ ਇਹ ਜ਼ਹਿਰੀਲੀ ਵੀ ਹੈ, ਪੋਇਜ਼ਨਸ ਵੀ ਹੈ। ਗੁਰਬਾਣੀ 'ਚ ਤਾਂ ਪੋਇਜ਼ਨ ਵੀ ਕਿਹਾ ਹੈ। ਇਹੀ ਸੰਦੇਸ਼ ਵੀ ਹੈ ਲੋਕਾਂ ਨੂੰ। ਔਰ ਜਿਹੜੀਆਂ ਇਦਾਂ ਦੀਆਂ ਸੇਵਾਵਾਂ NGOs ਕਰ ਰਹੀਆਂ, ਉਹ ਕਹਿੰਦੇ ਨਾ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਤੇ ਜਦੋਂ ਆਕਾਸ਼ ਵਿੱਚ ਉੱਡਦੇ ਪੰਛੀਆਂ ਨੂੰ ਜਾਂ ਉੱਡਦੇ ਦੇਖਦੇ ਨਾ ਕੋਈ, ਥੱਲੇ ਕੀੜੇ ਮਕੌੜੇ ਜਿਹੜੇ ਧਰਤੀ ਤੇ ਰੀਂਗਦੇ ਚੱਲਦੇ ਆ, ਉਹਨਾਂ ਦਾ ਵੀ ਉਡਾਨ ਭਰਨ ਨੂੰ ਦਿਲ ਕਰਦਾ ਵੀ ਅਸੀਂ ਵੀ ਉੱਡੀਏ, ਰੀਸ ਕਰਨ ਨੂੰ ਦਿਲ ਕਰਦਾ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ।
ਪੰਜਾਬ ਦੇ ਬਿਹਤਰੀਨ ਧੰਨ ਧੰਨ ਗੁਰੂ ਰਾਮਦਾਸ ਫ੍ਰੀ ਚੈਰੀਟੇਬਲ ਹਸਪਤਾਲ ਦੀ ਹੋਈ ਸ਼ੁਰੂਆਤ। ਮਰੀਜ਼ਾਂ ਲਈ ਫ੍ਰੀ ਐਂਬੂਲੈਂਸ ਸੇਵਾ। ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਮੁਫਤ ਦਵਾਈਆਂ ਤੇ ਕੀਤੇ ਜਾ ਰਹੇ ਨੇ ਮੁਫਤ ਟੈਸਟ। ਸਰਬੱਤ ਦੇ ਭਲੇ ਨੂੰ ਦੇਖਦਿਆਂ ਹੁਸ਼ਿਆਰਪੁਰ ਵਿਖੇ ਮੌਜੂਦ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪੁਰਹੀਰਾਂ ਵੱਲੋਂ ਜਿੱਥੇ ਪਿਛਲੇ ਕਈ ਸਾਲਾਂ ਤੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ, ਉੱਥੇ ਹੀ ਹੁਣ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵੱਲੋਂ ਇੱਕ ਨਵਾਂ ਉਪਰਾਲਾ ਕਰਦਿਆਂ ਹੋਇਆਂ ਧੰਨ ਧੰਨ ਗੁਰੂ ਰਾਮਦਾਸ ਫ੍ਰੀ ਚੈਰੀਟੇਬਲ ਹਸਪਤਾਲ ਦੀ ਸ਼ੁਰੂਆਤ ਕੀਤੀ ਗਈ ਹੈ, ਜਿੱਥੇ ਮਰੀਜ਼ਾਂ ਦੇ ਦਵਾਈਆਂ ਅਤੇ ਟੈਸਟ ਜਾਰੀ ਕੀਤੇ ਜਾਣਗੇ। ਇਸ ਮੌਕੇ ਡਾਕਟਰ ਲਖਵੀਰ ਸਿੰਘ ਨੇ ਕਿਹਾ ਕਿ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਪੁਰਹੀਰਾਂ ਵੱਲੋਂ ਜੋ ਵੀ ਚੈਰੀਟੇਬਲ ਹਸਪਤਾਲ ਦੀ ਸ਼ੁਰੂਆਤ ਕੀਤੀ ਗਈ ਹੈ, ਉਸ ਦਾ ਮਰੀਜ਼ਾਂ ਨੂੰ ਬਹੁਤ ਹੀ ਫਾਇਦਾ ਹੋਵੇਗਾ ਅਤੇ ਮਰੀਜ਼ਾਂ ਨੂੰ ਦਵਾਈਆਂ ਅਤੇ ਉਹਨਾਂ ਦੇ ਟੈਸਟ ਵੀ ਫ੍ਰੀ ਕੀਤੇ ਜਾਣਗੇ ਅਤੇ ਜਲਦ ਹੀ ਧੰਨ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਇੱਕ ਵੱਡੇ ਹਸਪਤਾਲ ਦੀ ਉਸਾਰੀ ਵੀ ਕੀਤੀ ਜਾ ਰਹੀ ਹੈ। ਪੇਸ਼ ਹੈ You4 News ਤੇ ਡਾਕਟਰ ਲਖਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਤੇ ਜਿਹੜਾ ਇਹ ਹਸਪੀਟਲ ਸ਼ੁਰੂ ਕੀਤਾ ਹੈ, ਇਹ ਬਾਬਾ ਮਨਜੀਤ ਸਿੰਘ ਜੀ ਦੀ ਸੋਚ ਹੈ, ਜਿਹੜੇ ਅਬਰੋਡ ਵਿੱਚ ਕੰਮ ਕਰਦੇ, ਜੌਬ 'ਚ ਕੰਮ ਆਪਣਾ ਕਰ ਰਹੇ, ਬਿਜ਼ਨਸ। ਉਹਨਾਂ ਦੇ ਧਿਆਨ 'ਚ ਵੀ ਕੋਈ ਗੱਲ ਆ ਜਾਂਦੀ ਤੇ ਉਹ ਅਕਾਲ ਪੁਰਖ ਵਾਹਿਗੁਰੂ ਦੀ ਐਸੀ ਕਿਰਪਾ ਕਿ ਉਹ ਪੂਰੀ ਹੋ ਜਾਂਦੀ। ਕੁਛ ਸਮਾਂ ਪਹਿਲਾਂ ਹੀ ਉਹਨਾਂ ਦੇ ਧਿਆਨ 3 ਕੁ ਮਹੀਨੇ ਪਹਿਲਾਂ ਹੀ ਆਇਆ ਸੀ ਵੀ ਆਪਾਂ ਇੱਕ ਹਸਪੀਟਲ ਸ਼ੁਰੂ ਕਰੀਏ ਇੱਥੇ। ਤੇ ਯਕੀਨ ਜਾਣਿਓ, ਇਹ 3-4 ਦਿਨ 'ਚ ਜਿਉਂ ਆਏ ਤੇ 3-4 ਦਿਨ ਵਿੱਚ ਹੀ ਪ੍ਰੋਗਰਾਮ ਬਣ ਗਿਆ ਵੀ ਇੱਥੇ ਸਾਰਾ ਸੈਟਅਪ ਤਿਆਰ ਕੀਤਾ, ਇੰਟੀਰੀਅਰ ਵੀ, ਜੋ ਫਰਨੀਚਰ ਵੀ ਬਣਿਆ, ਮੈਡੀਸਨ ਲੈਬ ਦਾ ਵੀ ਸਾਰਾ ਇਕਵਿਪਮੈਂਟ ਜਿਹੜਾ ਲਿਆਂਦਾ। ਜਿੱਥੋਂ ਤਾਈਂ ਤੁਸੀਂ ਰਿਸਪੌਂਸ ਦੀ ਗੱਲ ਕੀਤੀ ਹੈ, 150 ਦੇ ਕਰੀਬ ਰੋਜ਼ OPD ਹੁੰਦੀ ਆ। ਪੁਰਾਣੇ ਨਵੇਂ ਪੇਸ਼ੈਂਟ ਜੇ ਪਾ ਲਈਏ ਤਾਂ 200 ਦੇ ਕਰੀਬ OPD ਹੋ ਜਾਂਦੀ ਆ। ਲੈਬ ਟੈਸਟ ਡੇਲੀ ਹੁੰਦੇ ਆ, 10 ਵਜੇ ਤੋਂ 4 ਵਜੇ ਟਾਈਮਿੰਗ ਆ। ਔਰ ਲੋਕੀ ਇੰਨੇ ਖੁਸ਼ ਹੈ ਕਿਉਂਕਿ ਚੈਰਿਟੀ ਦੇ ਨਾਂ ਤੇ ਚੈਰੀਟੇਬਲ ਬਹੁਤ ਸਾਰੀਆਂ ਸੰਸਥਾਵਾਂ ਖੋਲ੍ਹਦੇ ਆ, NGOs, ਸਵੈ ਸੇਵੀ ਜਿਹੜੀਆਂ ਸੰਸਥਾਵਾਂ ਖੋਲ੍ਹਦੀਆਂ, ਪਰ ਉਹ ਸਿਰਫ, ਮੇਰਾ ਇੱਦਾਂ ਧਿਆਨ ਹੁੰਦਾ ਵੀ ਉਹ ਸਿਰਫ ਬੈਨੀਫਿਟ ਲੈਣ ਲਈ ਸਰਕਾਰ ਤੋਂ, ਇਨਕਮ ਟੈਕਸ ਦੇ ਜਾਂ ਹੋਰ ਜਿਹੜੇ ਵੀ ਚੈਰੀਟੇਬਲ ਸੰਸਥਾਵਾਂ ਨੂੰ, ਉਹਦੇ ਵਾਸਤੇ ਉਹ ਟਾਈਟਲ ਜ਼ਰੂਰ ਦੇ ਦਿੰਦੇ ਉਹਨੂੰ। ਪਰ ਉੱਥੇ ਵੀ ਚਾਰਜਿਸ ਬਹੁਤ ਹੈਵੀ ਚਾਰਜਿਸ ਲੋਕਾਂ ਨੂੰ ਦੇਣੇ ਪੈਂਦੇ ਆ। ਪਰ ਇੱਥੇ ਤੁਸੀਂ ਦੇਖਿਆ, ਤੁਸੀਂ ਬਾਹਰ ਵੀ ਪੜ੍ਹੋਗੇ, ਸਾਡੀਆਂ ਪਰਚੀਆਂ 'ਤੇ ਵੀ ਲਿਖੋਗੇ, ਪੜ੍ਹਿਆ ਹੋਊਗਾ, ਇਹ ਫੁੱਲੀ ਚੈਰੀਟੇਬਲ ਹੈ। ਮਤਲਬ ਇਹਦੇ ਵਿੱਚ ਨਾ ਕੋਈ ਆਹ ਪੜ੍ਹੋਗੇ, ਉੱਪਰ ਲਿਖਿਆ ਹੋਇਆ ਫੁੱਲੀ ਚੈਰੀਟੇਬਲ, ਪਾਰਸ਼ਲੀ ਨਹੀਂ ਹੈਗਾ ਵੀ ਤੁਹਾਡੇ ਤੋਂ ਕੁਛ ਕੋਈ ਬਿਲਿੰਗ ਦਾ ਕੋਈ ਨਾਂ ਹੀ ਨਹੀਂ ਹੈਗਾ, ਪੈਸੇ ਨਹੀਂ। ਤੇ ਲੋਕਾਂ ਨੂੰ ਚੰਗਾ ਲੱਗਦਾ ਵੀ ਜਿਹੜਾ 3-3 ਹਜ਼ਾਰ ਦੇ ਟੈਸਟ ਜਾਂ 2-2, 3-3, 4-4 ਹਜ਼ਾਰ ਟੈਸਟ ਤਾਂ ਕਰਾਉਣੇ ਹੀ ਚਾਹੀਦੇ ਆ, ਵੈਸੇ ਵੀ ਕਰਾਉਣੇ ਚਾਹੀਦੇ ਆ। ਬੰਦੇ ਨੂੰ ਪਤਾ ਹੀ ਨਹੀਂ ਲੱਗਦਾ, ਉੱਦਾਂ ਹੀ ਤੁੱਕਿਆਂ ਨਾਲ ਇਲਾਜ ਬੜਾ ਚਿਰ ਚੱਲਦਾ ਰਿਹਾ। ਹੁਣ ਨਹੀਂ, ਹੁਣ ਤਾਂ ਇਨਵੈਸਟੀਗੇਸ਼ਨਾਂ ਜਿਹੜੀਆਂ, ਚਾਹੇ ਉਹ ਰੇਡੀਓਲੋਜਿਸਟ ਹੋਣ ਜਾਂ ਸਾਡੇ ਪੈਥੋਲੋਜਿਸਟ, ਮਾਈਕਰੋਬਾਇਓਲੋਜਿਸਟ ਹੋਣ, ਉਹਨਾਂ 'ਤੇ ਜਾਣਾ ਚਾਹੀਦਾ। ਔਰ ਇਹ ਲੈਬ ਜਿਹੜੀ ਖੁੱਲ੍ਹੀ ਚੱਲੀ ਆ ਨਾਲ, ਇਹਦੇ ਵਿੱਚ ਮੈਂ ਅੰਦਾਜ਼ਾ ਲਾ ਕੇ ਦੇਖਿਆ ਸੀ ਵੀ ਜਿੰਨੇ ਮਹੀਨੇ ਕੁ 'ਚ ਟੈਸਟ ਅਸੀਂ ਕਰ ਦਿੱਤੇ ਆ, ਵੀ ਜੇ ਲੋਕਾਂ ਨੇ ਉਹਨਾਂ ਦੀ ਪੇਮੈਂਟ ਕਰਨੀ ਹੁੰਦੀ ਤੇ 10 ਤੋਂ 15 ਲੱਖ ਰੁਪਈਆ ਉਹਨਾਂ ਨੇ ਖਰਚਣਾ ਸੀ ਇਹਦਾ, ਟੈਸਟਾਂ ਦਾ। ਤੇ ਬਹੁਤ ਅੱਛਾ ਲੱਗਾ ਜੀ, ਬਹੁਤ ਵਧੀਆ ਇੱਕ ਸੇਵਾ ਕਰਨ ਦਾ, ਹੈ ਨਾ, ਵਿੱਚ ਦੁਨੀਆ ਸੇਵ ਕਮਾਈਏ, ਬਸ ਦਰਗਹਿ ਬੈਸਣ ਪਾਈਏ। ਸੇਵਾ ਦੀ ਮਹੱਤਤਾ ਵੈਸੇ ਹੀ ਗੁਰੂ ਸਾਹਿਬਾਨ ਦਾ ਜਿੰਨਾ ਇਤਿਹਾਸ ਆ, ਸਾਡਾ ਪੁਰਾਣਾ ਸਿੱਖ ਇਤਿਹਾਸ, ਉਹ 'ਚ ਪੜ੍ਹ ਲਓ, ਸੇਵਾ ਦਾ ਤਾਂ ਬਹੁਤ, ਭਾਈ ਕਨ੍ਹਈਆ ਜੀ ਨੇ ਵੀ ਕਿੱਦਾਂ ਸੇਵਾ ਕੀਤੀ। ਸੋ ਇਹ ਉਹੀ ਜਜ਼ਬਾ ਆ ਜਿੱਥੇ ਲੰਗਰ ਜਾਂਦਾ ਸੀ ਪੂਰੇ ਪੰਜਾਬ ਨੂੰ, ਹਸਪਤਾਲਾਂ ਨੂੰ, ਜਿੰਨੇ ਮਰੀਜ਼ਾਂ ਦੇ ਨਾਲ ਜਾਂ ਈਵਨ ਮਰੀਜ਼ਾਂ ਲਈ ਵੀ ਇੱਥੋਂ ਲੰਗਰ ਜਾਂਦਾ ਪੂਰੇ ਪੰਜਾਬ 'ਚ। ਉੱਥੇ ਨਾਲ ਦੇ ਨਾਲ ਐਂਬੂਲੈਂਸ ਸੇਵਾ ਵੀ ਬਾਹਰ ਚੱਲਦੀਆਂ, ਪੰਜ ਐਂਬੂਲੈਂਸਾਂ ਖੜ੍ਹੀਆਂ ਅਤੇ ਹੁਣ ਹੋਸਪਿਟਲ ਦੇ ਨਾਲ ਲੈਬ ਫੈਸਿਲਿਟੀ ਆ। ਆਉਂਦੇ ਸਮੇਂ 'ਚ ਬਾਬਾ ਜੀ ਦਾ ਇਹ ਵੀ ਸੋਚ ਆ ਵੀ ਸਾਹਮਣੇ ਡਾਇਗਨੋਸਟਿਕ ਵੀ ਸੈਂਟਰ ਬਣਾਇਆ ਜਾਵੇ ਅਤੇ ਉਹਦੇ ਵੀ ਡਰਾਇੰਗ ਵਗੈਰਾ ਡਿਸਕਸ਼ਨਾਂ ਸ਼ੁਰੂ ਹੋ ਗਈਆਂ, ਬੜੀ ਜਲਦੀ ਬਣ ਜਾਏਗਾ ਸਾਲ ਦੇ ਵਿੱਚ ਵਿੱਚ। ਉੱਥੇ MRI, CT, ultrasound scan, ਇਹ ਲੈਬ ਵੀ ਉੱਥੇ ਚਲੀ ਜਾਏਗੀ, ਫੁੱਲੀ ਆਟੋਮੈਟਿਕ ਲੈਬ ਹੋ ਜਾਏਗੀ, ਹੋਰ ਵਿਸਥਾਰ ਕਰਾਂਗੇ ਇਹਦਾ। ਸੋ ਕੁੱਲ ਮਿਲਾ ਕੇ ਮੈਂ ਰੀਅਲੀ ਕਈ ਕਈ ਵਾਰ ਹੁੰਦਾ ਨਾ ਵੀ ਮੈਡੀਕਲ ਕੈਂਪ ਲਾਇਆ, 2000 ਮਰੀਜ਼ ਦੇਖੇ ਗਏ, ਐਨਕਾਂ ਦਿੱਤੀਆਂ ਗਈਆਂ, ਤਾਂ ਉਹ ਐਨਕਾਂ ਤਾਂ ਉਹ ਬਾਅਦ 'ਚ ਦੇਖਦੇ ਤਾਂ ਨੰਬਰ ਹੀ ਨਹੀਂ ਹੁੰਦਾ ਸਹੀ ਜਾਂ ਕੁਛ। ਉਹ ਸਿਰਫ ਪਾਪੂਲੈਰਿਟੀ ਲੈਣ ਲਈ ਕਈ ਵਾਰੀ ਹੁੰਦਾ ਸਮਟਾਈਮਸ, ਸਦਾ ਨਹੀਂ ਮੈਂ ਕਹਿ ਸਕਦਾ ਪਰ ਕਈ ਵਾਰਾਂ। ਪਰ ਇੱਥੇ ਤਾਂ ਰੀਅਲੀ ਫਾਇਦਾ ਹੋ ਰਿਹਾ ਲੋਕਾਂ ਨੂੰ, ਪ੍ਰੈਕਟੀਕਲੀ ਦੇਖਿਆ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ, ਦਵਾਈਆਂ ਮਿਲ ਰਹੀਆਂ, ਟੈਸਟ ਹੋ ਰਹੇ ਆ। ਔਰ ਇੰਨੇ ਦਿਨਾਂ 'ਚ ਮੈਂ ਕਈ ਸੀਰੀਅਸ ਮਰੀਜ਼ ਵੀ ਦੇਖੇ ਜਿਹਨਾਂ ਦੀ ECG ਕੀਤੀ ਆ ਅਤੇ ਉਹਨਾਂ ਨੂੰ PGI ਭੇਜਿਆ ਆ। ਜਿੱਥੇ ਤੱਕ ਕੋਈ ਮੇਰੇ ਦੋਸਤ ਡਾਕਟਰ ਕਾਰਡੀਓਲੋਜਿਸਟ ਆ, ਕੋਈ ਗੈਸਟਰੋਐਂਟਰੋਲੋਜਿਸਟ ਆ ਮੇਰੇ ਕਲਾਸ ਫੈਲੋ, ਮੈਂ ਨਾਲ ਦੇ ਨਾਲ ਉਹਨਾਂ ਦੀ ਵੀ ਸਲਾਹ ਲੈ ਲੈਂਦਾ, ਐਂਡੋਕਰਾਈਨੋਲੋਜਿਸਟ ਹੈ, ਕੋਈ ਥਾਇਰਾਇਡ, ਕੋਈ ਡਾਇਬਟੀਜ਼, ਮੈਂ ਉਹਨਾਂ ਨੂੰ ਰਿਪੋਰਟਾਂ ਭੇਜ ਕੇ ਜਿੱਥੇ ਮੈਨੂੰ ਲੱਗਦਾ ਵੀ ਮਸ਼ਵਰਾ ਲੈ ਲੈਣਾ ਚਾਹੀਦਾ, ਉਹਨਾਂ ਦਾ ਵੀ ਲੈ ਲੈਂਦਾ।
ਸਰ, ਇਸ ਸੰਸਥਾ ਨੂੰ ਪੰਜਾਬ ਸਰਕਾਰ ਦਾ ਕੀ ਯੋਗਦਾਨ ਹੈ? ਪਿੱਛੇ ਜਿਹੇ ਓਪਨਿੰਗ ਵੀ ਹੋਈ ਹੈ, ਸੈਕਟਰੀ ਸਾਹਿਬ ਆਏ ਨੇ।
ਹਾਂਜੀ, ਪੰਜਾਬ ਸਰਕਾਰ ਦਾ ਤਾਂ ਬਸ ਵਿਜ਼ਿਟ ਹੀ ਕਰਕੇ ਜਾਂਦੇ ਆ ਨਾ, ਉਹ ਤਾਂ ਉਹਨਾਂ ਦਾ ਕੋਈ ਯੋਗਦਾਨ ਨਾ। ਦੇਖੋ, ਐਸਾ ਇੱਦਾਂ ਦਾ ਇੱਥੇ ਧਿਆਨ ਵੀ ਨਹੀਂ ਹੈਗਾ ਕੋਈ ਸਰਕਾਰ ਮਦਦ ਕਰੇ ਸਾਡੀ ਕੋਈ, ਜਿਹੜੇ ਇੱਦਾਂ ਦਾ ਨਹੀਂ ਹੈਗਾ ਵੀ ਸਰਕਾਰ ਤੋਂ ਕੋਈ ਗ੍ਰਾਂਟ ਲੈਣੀ ਆ, ਸਰਕਾਰ ਕੋਈ ਪੈਸਾ ਦੇਵੇ, ਨਹੀਂ। ਉਹ ਜਿਹੜੇ IAS Varinder Kumar Sharma ji ਆਏ ਸੀਗੇ, ਪ੍ਰਿੰਸੀਪਲ ਸੈਕਟਰੀ, ਉਹ ਉੱਦਾਂ ਹੀ ਇਸ ਜਗ੍ਹਾ, ਇਸ ਸਥਾਨ ਦੇ ਬੜੇ ਭਗਤ ਆ ਔਰ ਉਹ ਤਾਂ ਸੇਵਾ ਨਿਰੰਤਰ ਵੈਸੇ ਹੀ ਕਰਦੇ ਆ। ਉਹ ਕੋਈ ਬਤੌਰ ਸੈਕਟਰੀ ਜਾਂ ਸਰਕਾਰ ਦੇ ਨੁਮਾਇੰਦੇ ਦੇ ਤੌਰ 'ਤੇ ਨਹੀਂ ਆਏ, ਉਹ ਤਾਂ ਬਾਬਾ ਜੀ ਨਾਲ ਵੀ ਪਿਆਰ ਆ, ਇਸ ਸੰਸਥਾ ਨਾਲ ਉਹਨਾਂ ਦਾ ਬਹੁਤ ਪਿਆਰ ਆ ਔਰ ਉਹ ਬੜਾ ਲਗਾਵ ਔਰ ਗੁਰੂ ਘਰ ਨਾਲ ਉਹਨਾਂ ਦਾ ਜਿਹੜੀ ਸ਼ਰਧਾ ਆ, ਉਹ ਤੁਸੀਂ ਵੈਸੇ ਵੀ ਵੀਡੀਓ ਵਿੱਚ ਦੇਖੀਆਂ ਹੋਣੀਆਂ ਵੀ ਉਹ ਸਾਫ਼ ਝਲਕਦੀ ਸੀਗੀ। ਸੋ ਉਹ ਆਏ ਹੀ ਸ਼ਰਧਾ ਨਾਲ, ਕੋਈ ਸਰਕਾਰੀ ਨੁਮਾਇੰਦੇ ਦੇ ਨਹੀਂ। ਜਿੱਥੋਂ ਤਾਈਂ ਮੈਂ ਸਰਕਾਰੀ ਤੰਤਰ ਦੀ ਗੱਲ ਕਰਾਂ, ਉਹਨੂੰ ਤਾਂ ਨਾ ਹੀ ਛੇੜੀਏ ਤਾਂ ਖਰਾ ਆ ਵੀ ਸਰਕਾਰੀ ਸੰਸਥਾਵਾਂ ਵਿੱਚ ਤਾਂ ਉਹ ਆਪਣੀ ਸਰਕਾਰੀ ਚਲਾ ਲੈਣ ਤਾਂ ਬਹੁਤ ਇੰਨਾ ਹੀ ਕਾਫੀ ਆ, ਉਹਨਾਂ ਨੇ ਬਾਕੀ NGOs ਦੀ ਕੀ ਚਲਾਉਣੀ। ਮੈਨੂੰ ਤਾਂ ਲੱਗਦਾ ਜਿੱਦਾਂ ਸਾਡੇ ਇਸ ਪੰਜਾਬ ਵਿੱਚ ਖਾਸ ਕਰਕੇ ਬਹੁਤ ਸਾਰੀਆਂ ਇਹੋ ਜਿਹੀਆਂ NGOs ਸਿੱਖਾਂ ਨਾਲ ਜਾਂ ਹੋਰ ਵੀ ਕਈ ਸਮਾਜ ਦੇ ਸੈਗਮੈਂਟ ਹੈ ਜਿਨ੍ਹਾਂ ਨਾਲ ਰਿਲੇਟਡ ਹੈ, ਉਹ ਜਿਹੜੀਆਂ ਸੇਵਾ ਨਾ ਕਰਨ ਤਾਂ ਪਤਾ ਨਹੀਂ ਕਿੱਧਰ ਸਮਾਜ ਚਲਾ ਜਾਏ, ਕਿੰਨਾ ਡਿਟੀਰੀਓਰੇਟ ਹੋ ਜਾਏ ਸਿਸਟਮ। ਬਹੁਤ ਸਾਰੇ ਦਿੱਲੀ 'ਚ ਵੀ ਡਾਇਲਸਿਸ ਸੈਂਟਰ ਖੋਲ੍ਹਤੇ ਆ, SGPC ਨੇ ਵੀ ਹੋਸਪਿਟਲ ਖੋਲ੍ਹਤੇ, ਜਿਨ੍ਹਾਂ ਦਾ ਕੈਸ਼ ਕਾਊਂਟਰ ਹੀ ਕੋਈ ਨਹੀਂ ਹੈਗਾ। ਸੋ ਉਹਨਾਂ ਨੂੰ, ਇਹੋ ਜਿਹੀਆਂ ਸੰਸਥਾਵਾਂ ਨੂੰ, ਜਿੱਥੇ ਸ਼ਰਧਾ ਭਗਤੀ ਹੈ ਨਾ, ਜਿੱਥੇ ਗੁਰੂ ਸਾਹਿਬ ਦੀ ਕਿਰਪਾ ਹੈ, ਸੱਚੀ ਸਰਕਾਰ ਦੀ ਗੱਲ ਕਰੀਏ, ਇਹਨਾਂ ਸਰਕਾਰਾਂ ਦੀ ਕੀ ਗੱਲ ਕਰਨੀ ਵੀ ਇਹਨਾਂ ਤੋਂ ਹੈਲਪ ਲੈਣੀ।
ਸਰ, ਇਹ ਸੰਸਥਾ ਖੁੱਲ੍ਹਣ ਨਾਲ ਜਿਹੜੇ ਆਮ ਡਾਕਟਰ, ਪ੍ਰਾਈਵੇਟ ਡਾਕਟਰ ਹੈਗੇ ਆ ਅਤੇ ਜਿੱਥੇ ਲੁੱਟ ਖਸੁੱਟ ਹੁੰਦੀ ਹੈ, ਉਹਨਾਂ 'ਤੇ ਵੀ ਅਸਰ ਪਿਆ ਹੋਣਾ ਵੀ ਇਹ ਮਤਲਬ ਕਿ ਸੰਸਥਾ ਨੇ ਐਡਾ ਵੱਡਾ ਪਰਉਪਕਾਰ ਕਰਨ ਲਈ ਆਈ ਹੈ, ਅਤੇ ਕੀ ਉਹਦਾ ਤੁਹਾਨੂੰ?
ਦੇਖੋ, ਗੱਲ ਇਹ ਹੁੰਦੀ ਹੈ ਵੀ ਸਾਡਾ ਉਹਨਾਂ ਦਾ ਨਾਲ ਕੋਈ ਸੰਬੰਧ ਨਹੀਂ ਹੈਗਾ ਇਹੋ ਜਿਹਾ, ਨਾ ਤਾਂ ਉਹਨਾਂ 'ਤੇ ਅਸਰ ਪਾਉਣਾ ਸਾਡਾ ਕੋਈ ਮਕਸਦ ਹੈ, ਬਾਬਾ ਜੀ ਦਾ ਕੋਈ ਇਹੋ ਜਿਹਾ ਧਿਆਨ ਤਾਂ ਹੈ ਨਹੀਂ। ਬਾਕੀ ਜਦੋਂ ਓਬਵੀਅਸਲੀ ਜਦੋਂ ਕੋਈ ਇੱਦਾਂ ਦੀ ਫੈਸਿਲਿਟੀ ਦੇਣੀ ਹੈ ਤਾਂ ਇਫੈਕਟ ਤਾਂ ਹੁੰਦਾ ਹੀ, ਇੰਪੈਕਟ ਤਾਂ ਪੈਂਦਾ ਹੀ ਆ ਉਹਨਾਂ 'ਤੇ। ਤਾਂ ਪਰ ਅਸੀਂ ਤਾਂ ਆਪਣੀ ਲਾਈਨ ਲੰਬੀ ਕਰ ਰਹੇ ਹਾਂ, ਕਿਸੇ ਦੀ ਕੱਟ ਕੇ ਤਾਂ ਕੋਈ ਨਹੀਂ ਕਰ ਰਿਹਾ। ਅਤੇ ਜੇ ਕਿਸੇ ਦੀ ਛੋਟੀ ਹੋ ਜਾਂਦੀ ਤਾਂ ਹੋ ਜਾਏ, ਫਿਰ ਉਹਦੇ 'ਚ ਸਾਨੂੰ ਕੀ ਇਤਰਾਜ਼ ਹੈ? ਅਸੀਂ ਤਾਂ ਆਪਣੀ ਬਾਬਾ ਜੀ ਹੁਣੀ ਜਾਂ ਕੋਈ ਵੀ ਬੰਦਾ, ਉਹਨੂੰ ਇਹ ਪੂਰਾ ਰਾਈਟ ਹੈ ਵੀ ਉਹ ਸੇਵਾ ਦੇ ਵਿੱਚ ਹੋਰ ਕਿਸੇ ਖੇਤਰ 'ਚ, ਚਾਹੇ ਉਹ ਸਪੋਰਟਸ ਦਾ ਖੇਤਰ ਹੈ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕੋਈ ਨੈਚੁਰਲ ਕਲੈਮਿਟੀਜ਼ ਆ ਜਾਂਦੀਆਂ, ਉਹਦੇ 'ਚ ਵੀ ਕਈ ਵਾਰੀ ਅੱਗੇ ਆ ਜਾਂਦੇ। ਉਹ ਇੱਕ ਆਪਣੀ ਲਾਈਨ ਲੰਬੀ ਕਰਨ ਦਾ ਹਰੇਕ ਨੂੰ ਹੱਕ ਹੈ। ਅਤੇ ਦੂਜਿਆਂ ਦੀ ਪ੍ਰਾਈਵੇਟ ਹੋਸਪਿਟਲਾਂ ਦੀ ਛੋਟੀ ਲਾਈਨ ਹੋ ਜਾਂਦੀ, ਮੈਂ ਤਾਂ ਕਹਿੰਦਾ ਉਹ ਲਾਈਨ ਖਤਮ ਹੋ ਜਾਣੀ ਚਾਹੀਦੀ ਹੈ ਜੇ ਕਿਤੇ ਜਿੱਥੇ ਵੀ ਲੁੱਟ ਖਸੁੱਟ ਹੁੰਦੀ ਹੈ। ਕਿਉਂਕਿ ਯਕੀਨ ਕਰਿਓ ਵੀ ਐਵੇਂ ਜੇ ਮੈਂ ਵੀ ਇਸ ਪ੍ਰੋਫੈਸ਼ਨ 'ਚ ਹਾਂ, ਵੀ ਜਿਹੜਾ ਸਾਡਾ ਮੈਡੀਕਲ ਪ੍ਰੋਫੈਸ਼ਨ 'ਚ ਹੈ, ਇਹਦੇ 'ਚ ਸਾਰੇ ਨਹੀਂ ਕਿਹਾ ਜਾ ਸਕਦਾ, ਪਰ ਜਿਹੜਾ ਇਹਦੇ ਵਿੱਚ ਬਹੁਤ ਜਿਹੜਾ ਕਹਿੰਦੇ ਆ ਨਾ ਵੀ ਨੈਕਸਟ ਟੂ ਗੋਡ ਡਾਕਟਰ ਨੂੰ ਜਿਹੜਾ ਕਹਿੰਦੇ ਵੀ ਦੂਜਾ ਰੂਪ ਹੈ ਰੱਬ ਦਾ, ਉਹ ਤਾਂ ਮੇਰਾ ਖਿਆਲ ਹੈ ਸਵਾਲੀਆ ਨਿਸ਼ਾਨ ਹੀ ਲੱਗ ਗਿਆ ਹੁਣ। ਉਹ ਕੋਈ ਇੰਨੀਆਂ ਗੱਲਾਂ ਖਰੀਆਂ ਨਹੀਂ ਰਹੀਆਂ। ਅਤੇ ਬਾਕੀ ਜੇ ਇਹ ਹੋਸਪਿਟਲ ਕੱਲ੍ਹ ਨੂੰ ਵੱਡਾ ਖੁੱਲ੍ਹ ਜਾਂਦਾ ਆ ਤਾਂ ਫਿਰ ਤਾਂ ਅਸਰ ਦੀ ਗੱਲ ਹੀ ਨਾ ਕਰੀਏ, ਫਿਰ ਤਾਂ ਅਸਰ ਪੈਣਾ ਹੀ ਪੈਣਾ ਆ। ਹੁਣ ਤੁਸੀਂ ਦੇਖੋ, ਜਿਸ ਦੇਸ਼ ਵਿੱਚ ਜੇ ਵਿਕਸਿਤ ਦੇਸ਼ ਕੋਈ ਕਹਿੰਦਾ ਆਪਣੇ ਆਪ ਨੂੰ ਕਲੇਮ ਕਰਦਾ, ਤਾਂ ਜੇ ਉਹਦਾ ਇੱਕ ਇਹ ਪੈਰਾਮੀਟਰ ਲਾਈਏ ਤਾਂ ਮੈਨੂੰ ਲੱਗਦਾ ਵੀ ਇਹ ਦੋ ਵੱਡੇ ਪੈਰਾਮੀਟਰ ਹੈ ਉਸ ਦੇਸ਼ ਦੇ, ਜੇ ਉਹ ਵਿਕਸਿਤ ਦੇਸ਼ ਆਪਣੇ ਆਪ ਨੂੰ ਕਲੇਮ ਕਰਦਾ। ਇੱਕ ਤਾਂ ਉੱਥੇ ਐਜੂਕੇਸ਼ਨ ਫਰੀ ਹੋਵੇ, ਦੂਜਾ ਮੈਡੀਕਲ ਸਿਹਤ ਸਹੂਲਤਾਂ ਫਰੀ ਹੋਣ। ਅਤੇ ਚੰਗੀ ਗੱਲ ਹੈ, ਇਹ ਸ਼ੁਰੂਆਤ ਹੈਗੀ ਆ। ਸਿਹਤ ਸਹੂਲਤਾਂ ਤਾਂ ਮੇਰਾ ਖਿਆਲ ਫਰੀ ਹੋਣੀਆਂ ਚਾਹੀਦੀਆਂ, ਸਰਕਾਰ ਨੂੰ ਕਰਨਾ ਚਾਹੀਦਾ, NGOs ਕਰ ਰਹੇ ਆ ਅਤੇ ਤਾਂ ਮੇਰਾ ਖਿਆਲ ਸਰਕਾਰ ਵਾਸਤੇ ਵੈਸੇ ਹੀ ਸ਼ਰਮ ਵਾਲੀ ਗੱਲ ਹੈ।
ਕੇਂਦਰ ਸਰਕਾਰ ਨੇ ਆਯੁਸ਼ਮਾਨ ਕਾਰਡ ਦੀ ਸਹੂਲਤ ਦੇਣੀ ਸ਼ੁਰੂ ਕੀਤੀ 70 ਸਾਲ ਦੀ ਉਮਰ ਤੋਂ ਤੇ ਹੋਇਆ ਬਾਅਦ 'ਚ ਨਾ ਕਾਰਡ ਬਣਦੇ, ਉਹਦੇ ਬਾਰੇ ਕੀ ਕਹਿਣਾ? ਤੁਸੀਂ ਤਾਂ ਸਟਾਰਟਿੰਗ 'ਚ ਹੀ ਸ਼ੁਰੂ ਹੋ ਗਏ। ਹਾਂਜੀ।
ਕਿਹੜੇ?
ਆਯੁਸ਼ਮਾਨ ਕਾਰਡ ਜਿਹੜਾ ਬਣਾਇਆ ਹੈਗਾ, 70 ਸਾਲ ਦੀ ਉਮਰ ਵਾਲਿਆਂ ਨੂੰ ਦਿੰਦੇ ਆ, ਅਤੇ ਜਿਹੜੇ ਨੀਚਲੇ ਬੰਦੇ ਆ ਉਹ ਤਾਂ ਰਹਿ ਗਏ ਸਾਰੇ।
ਹਾਂਜੀ। ਹਾਂਜੀ ਹਾਂਜੀ।
ਉੱਥੇ ਤੁਹਾਡੀ ਸੰਸਥਾ ਬੜਾ ਵੱਡਾ ਯੋਗਦਾਨ ਹੈ। ਕੀ ਮੈਸੇਜ ਹੈ ਤੁਹਾਡਾ ਪੰਜਾਬ ਦੀ?
ਦੇਖੋ, ਸਰਕਾਰ ਦੀ ਮੇਰਾ ਖਿਆਲ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਯਾਰ ਉਮਰ ਜਾਂ ਕੋਈ ਚੀਜ਼ ਇਹੋ ਜਿਹਾ ਟੈਗ ਲਾ ਕੇ ਕਿਸੇ ਨੂੰ ਕੋਈ ਬੈਨੀਫਿਟ ਦੇਣਾ ਨਾ ਅਤੇ ਕੁਛ ਨੂੰ ਛੱਡ ਦੇਣਾ, ਇਹ ਗੱਲ ਖਰੀ ਨਹੀਂ ਹੈਗੀ।
ਵੀ ਤੁਸੀਂ ਏਜ ਦਾ ਵਿੱਚ ਪੈਮਾਨਾ ਜਿਹਾ ਰੱਖ ਲਓ, ਇਹ ਪੈਰਾਮੀਟਰ ਨਹੀਂ ਚਾਹੀਦੇ। ਜਿਹੜਾ ਬਿਮਾਰ ਹੈ, ਬਿਮਾਰ ਹੈ। ਜਿਹੜਾ ਕੋਈ ਮਤਲਬ ਇਸ ਦੇਸ਼ ਵਿੱਚ ਲੋਕੀ ਬਿਮਾਰ ਹੋਣ ਤੋਂ ਡਰਦੇ ਆ। ਲੋਕੀ ਤਾਂ ਹਸਪਤਾਲ ਜਾਣ ਤੋਂ, ECG ਕਰਾਉਣ ਤੋਂ ਬਾਅਦ ਇੰਨੇ ਫਿਕਰਮੰਦ ਹੁੰਦੇ ਵੀ ਪਤਾ ਨਹੀਂ ਨਾ ਡਾਕਟਰਾਂ ਨੇ ਕਹਿ ਕੀ ਦੇਣਾ ਹੁਣ ਵੀ ਤੇਰੇ ਸਟੰਟ ਪੈਣੇ, ਐਂਜੀਓਪਲਾਸਟੀ ਹੋਣੀ ਆ ਕਿ ਤੇਰਾ ਬਾਈਪਾਸ ਸਰਜਰੀ ਹੋਣੀ ਆ, ਪਤਾ ਨਹੀਂ ਕੀ ਨਿਕਲਿਆ। ਲੋਕੀ ਤਾਂ ਡਰਦੇ ਆ ਵਿਚਾਰੇ, ਕਿਉਂਕਿ ਖਰਚੀਲਾ ਬਹੁਤ, ਐਕਸਪੈਂਸਿਵ ਬਹੁਤ ਆ। 10 ਸਾਲਾਂ ਦਾ ਬਜਟ ਹਿੱਲ ਜਾਂਦਾ ਗਰੀਬ ਬੰਦੇ ਦਾ ਜੇ ਕਿਤੇ ਇੱਕ ਸਟੰਟ ਪੈ ਜਾਏ। ਸੋ ਇੱਦਾਂ ਦੀਆਂ ਜਦੋਂ ਇੰਸਟੀਟਿਊਸ਼ਨਾਂ ਅੱਗੇ ਆਉਣਗੀਆਂ, ਬਣ ਜਾਣਗੀਆਂ ਔਰ NGO ਬਣਾਉਣਗੇ, ਮੈਨੂੰ ਲੱਗਦਾ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ। ਇਹ ਕੋਈ ਸਧਾਰਨ ਗੱਲ ਨਹੀਂ ਹੈਗੀ, ਇਹ ਬੰਦੇ ਦੇ ਵੱਸ ਦੀ ਗੱਲ ਵੀ ਹੈ ਨਹੀਂ। ਇੱਕ ਦਿਨ ਰੋਟੀ ਖਿਲਾਉਣੀ ਹੋਵੇ ਨਾ ਘਰ 'ਚ ਪ੍ਰਾਹੁਣੇ ਆਇਆਂ ਨੂੰ, ਤੇ ਬੰਦਾ ਉਹੀ ਪਰੇਸ਼ਾਨ ਹੋ ਜਾਂਦਾ। ਤਾਂ ਇੱਥੇ 8 ਸਾਲ ਹੋ ਗਏ ਲੰਗਰ ਚੱਲਦੇ ਨੂੰ, ਤੇ ਰੋਜ਼ ਨਿਰੰਤਰ ਚੱਲ ਰਿਹਾ, ਬਿਨਾਂ ਕਿਸੇ ਨਾਗੇ ਦੇ ਚੱਲ ਰਿਹਾ, ਔਰ ਪੰਜਾਬ ਦੇ ਸਾਰੇ ਹਸਪਤਾਲਾਂ ਨੂੰ। ਕਿਉਂ, ਦੇਖੋ ਨਾ ਕਿੱਡਾ ਵੱਡਾ ਫਾਇਦਾ ਵੀ ਜਿਹੜਾ ਹਸਪਤਾਲ ਵਿੱਚ ਇੱਕ ਮਰੀਜ਼ ਹੁੰਦਾ, ਉਹਦੇ ਇੱਕ ਤਾਂ ਉਹਨੂੰ ਇਲਾਜ ਦਾ ਵਿਚਾਰੇ ਨੂੰ ਖਰਚਾ ਕਿੰਨਾ ਬੀਅਰ ਕਰਨਾ ਪੈਂਦਾ, ਇੱਕ ਜੇ ਦੋ ਤਿੰਨ ਬੰਦੇ ਉਹਦੇ ਨਾਲ ਅਸਿਸਟੈਂਟ ਆ, ਹੈਲਪ ਕਰਦੇ ਆ, ਕੋਈ ਅਟੈਂਡੈਂਟ ਹੈ, ਉਹ ਉਹਨਾਂ ਨੂੰ ਰੋਟੀ ਦਾ ਹੀ ਕਿੰਨਾ ਖਰਚਾ ਪੈ ਜਾਂਦਾ। ਸੋ ਜਾਂਦੇ ਆ, ਰੋਟੀ ਮਿਲ ਜਾਂਦੀ ਆ, ਕਮ ਸੇ ਕਮ ਉਹ ਜਿਹੜੇ ਬਿੱਲ ਹਜ਼ਾਰਾਂ ਦੇ ਆ, ਉਹ ਦੇਖੋ ਫਾਇਦਾ ਹੈ। ਔਰ ਰੋਟੀ ਘਰ ਦੀ ਮਿਲਣੀ, ਬਿਲਕੁਲ ਹਾਈਜੀਨਿਕ ਮਿਲਣੀ। ਔਰ ਬਾਹਰ ਵੀ ਤਾਂ ਜੇ ਬਾਹਰ ਰੋਟੀ ਖਾਓ, ਉਦਾਂ ਹੀ ਨਹੀਂ ਪਤਾ ਗੰਦ ਖਿਲਾ ਤਾ ਤੁਹਾਨੂੰ, ਅਡਲਟਰੇਸ਼ਨ ਕਿੰਨੀ ਮਿਲਾਵਟਖੋਰੀ ਆ। ਇੱਥੋਂ ਸ਼ੁੱਧ ਖਾਣਾ ਗੁਰੂ ਪਾਤਸ਼ਾਹ ਦਾ ਜਾਂਦਾ ਔਰ ਬੜੀ ਵੱਡੀ ਇਹ ਕਿਰਪਾ ਹੈ।
ਸਰ, ਆਪਣੇ ਟੈਸਟ ਜਿਹੜੇ ਕਰਦੇ ਆ, ਕਿੰਨੀ ਕਿਸਮਾਂ ਦੇ ਹੈਗੇ ਸਾਰੇ ਮੇਨ ਜਿਹੜੇ?
ਟੈਸਟ ਜਿਹੜੇ ਆ ਨਾ, ਬਲੱਡ ਟੈਸਟ ਜਿਹੜੇ ਲੈਬੋਰੇਟਰੀ ਵਾਲੇ ਟੈਸਟ ਆ ਮਾਈਕਰੋਬਾਇਓਲੋਜੀ ਦੇ, ਉਹ ਸਾਰੇ ਟੈਸਟ ਇੱਥੇ ਹੁੰਦੇ ਆ। ਹੀਮੈਟੋਲੋਜੀ ਆ ਜਾਂਦਾ ਹੈ, ਜਿਹਦੇ 'ਚ ਬਲੱਡ ਟੈਸਟ ਆ ਜਾਂਦੇ ਆ ਸਾਰੇ, uric acid, kidney function test, liver function test ਸਾਰੇ ਹੁੰਦੇ ਆ। ਔਰ ਜਿਹੜੇ ਟੈਸਟ ਕਿਤੇ ਬਾਹਰੋਂ ਲੱਗਦੇ, ਆਊਟਸੋਰਸ ਤੋਂ ਕਰਾਉਣੇ ਆ, ਉਹ ਵੀ ਇੱਥੇ ਕਰਵਾ ਲਏ ਜਾਂਦੇ ਆ। ਔਰ ਕਿਉਂਕਿ ਸਾਨੂੰ ਇੱਦਾਂ ਲੱਗਦਾ ਵੀ ਜਿਹੜੇ ਆਊਟਸੋਰਸ ਦੇ ਜਿਹੜੇ ਟੈਸਟ ਹੈ ਨਾ, ਉਹਨਾਂ ਦਾ ਵੀ ਜਿਹੜਾ ਰੇਟ ਜੇ ਸਹੀ ਦੇਖਿਆ ਜਾਏ, ਮੈਂ ਲੋਕਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਇਹ ਗੱਲ ਕਿ ਐ ਮੇਰੇ ਦੇਸ਼ ਦੇ ਵਾਸੀਓ, ਪੰਜਾਬੀਓ, ਜਿਹੜੇ ਅਸਲ ਵਿੱਚ ਟੈਸਟ ਦੀ ਕੀਮਤ ਹੈ ਉਹ ਬਹੁਤ ਘੱਟ ਹੈ। ਮੈਂ ਬਿਲਕੁਲ ਨਹੀਂ ਇਸ ਗੱਲ ਦੇ ਹੱਕ 'ਚ ਹੈਗਾ ਵੀ ਮਾਰਜਨ ਨਹੀਂ ਰੱਖਿਆ ਜਾਣਾ ਚਾਹੀਦਾ, ਹੋਣਾ ਚਾਹੀਦਾ। ਅਲਟਰਾਸਾਊਂਡ ਜੇ ਕਰਦੇ ਆ ਤਾਂ ਉਹਦਾ ਰੇਟ ਹੋਣਾ ਚਾਹੀਦਾ, ਪਰ ਇਹ ਨਿਰਧਾਰਤ ਕਿਉਂ ਨਹੀਂ ਹੁੰਦੇ ਰੇਟ? ਜੇ ਸਕੈਨ ਹੁੰਦੀ ਹੈ ਤਾਂ ਫਿਕਸ ਕਿਉਂ ਨਹੀਂ ਰੇਟ ਉਹਦਾ ਹੁੰਦਾ ਵੀ ਇੰਨੇ ਹੀ ਲੱਗਣੇ ਆ? ਹੋਣਾ ਚਾਹੀਦਾ ਨਾ, ਕਿਤੇ ਰੇਟ ਕਿੰਨਾ ਆ, ਕਿਤੇ ਕਿੰਨਾ ਆ, ਕਿਉਂਕਿ ਉਹ ਕਮਿਸ਼ਨ ਦੇ ਮੁਤਾਬਕ ਵੇਰੀ ਕਰ ਰਿਹਾ ਵੀ ਡਾਕਟਰ ਨੂੰ ਕਮਿਸ਼ਨ ਜਾਂ ਜਿਹੜਾ ਰੈਫਰ ਕਰ ਰਿਹਾ ਉਹਨੂੰ ਕਮਿਸ਼ਨ ਜਾਣਾ, ਰਾਤ ਨੂੰ ਲਿਫਾਫਾ ਜਾਣਾ ਹੁੰਦਾ, ਪਰ ਐਨਵੈਲਪ 'ਚ ਪਾ ਕੇ ਪੈਸੇ ਜਾਣੇ ਹੁੰਦੇ ਕਮਿਸ਼ਨ ਦੇ। ਇਹ ਗੱਲਾਂ ਨਹੀਂ ਖਰੀਆਂ ਹੈਗੀਆਂ। ਧਾਰਮਿਕ ਮੁਲਕ ਹੈ ਤੁਹਾਡਾ, ਖਾਸ ਕਰਕੇ ਪੰਜਾਬ ਦੇ, ਤੁਸੀਂ ਕਹਿੰਦੇ ਇੱਥੇ ਤਾਂ ਸਾਰੇ ਗੁਰੂ ਪੀਰ ਆਏ ਆ। ਇੱਦਾਂ ਦੀਆਂ ਪ੍ਰੈਕਟਿਸ ਇੱਥੇ ਨਹੀਂ ਚਾਹੀਦੀਆਂ। ਇਹ ਮੈਂ ਇਹਨੂੰ ਪ੍ਰੈਕਟਿਸ ਨਹੀਂ ਕਹਿੰਦਾ, ਇਹਨੂੰ ਮੈਲ ਪ੍ਰੈਕਟਿਸ ਕਹਿੰਦਾ। ਔਰ ਤੁਸੀਂ ਕਦੀ ਦੇਖੋ ਨਾ, ਮੇਰੇ ਤਾਂ ਧਿਆਨ 'ਚ ਇੱਕ ਵਾਰੀ ਆਇਆ ਸੀ ਵੀ ਇੱਕ ਲੇਡੀ ਨੇ ਨਾ ਸਰਜਰੀ ਕਰਾਈ, ਉਹ ਬਿਮਾਰ ਹੋ ਗਈ ਤੇ ਉਹ ਲੇਡੀ ਪਿੰਡ ਸਾਡੇ ਦਸੂਹੇ ਵੱਲ ਪਹਾੜੀ ਏਰੀਆ, ਉਹ ਕਹਿੰਦੀ ਮੈਂ ਆਪਣੀਆਂ ਦੋਨੇ ਬੱਕਰੀਆਂ ਵੇਚ ਕੇ ਆਪਣੀ ਸਰਜਰੀ ਕਰਾਈ। ਹਸਬੈਂਡ ਹੈ ਨਹੀਂ ਸੀਗਾ ਔਰ ਬੱਕਰੀਆਂ ਦੇ ਸਿਰੋਂ ਕਹਿੰਦੀ ਮੇਰਾ ਜਿਹੜਾ ਘਰ ਚੱਲਦਾ ਸੀ। ਸੋ ਜੇ ਹੁਣ ਉਹਦੇ ਵਿੱਚ ਤੁਸੀਂ ਸੋਚੋ, ਇਹੋ ਜਿਹਾ ਸਰਜਰੀ ਵਿੱਚ ਕੋਈ ਡਾਕਟਰ ਜਾਂ ਕੋਈ ਵੀ ਪਰਸਨ ਕਮਿਸ਼ਨ ਲੈ ਲਏ ਜਾਂ ਲੈਬ ਟੈਸਟਾਂ 'ਚ ਕਮਿਸ਼ਨ ਲੈ ਲਏ, ਚਾਹੀਦਾ ਨਹੀਂ ਵੀ ਉਸ ਲੇਡੀ ਨੂੰ ਜਾਂ ਉਸ ਬੰਦੇ ਨੂੰ ਜਾਂ ਉਸ ਪੰਜਾਬੀ ਨੂੰ, ਦੇਸ਼ ਵਾਸੀ ਨੂੰ ਉਹੀ ਸਕੈਨ ਜਿਹੜੀ ਸਾਨੂੰ ਕਮਿਸ਼ਨ ਆਉਣਾ ਉਹਨੂੰ ਫਾਇਦਾ ਮਿਲ ਜਾਏ। ਮੰਨ ਲਓ ਵੀ ਜੇ 800 ਰੁਪਏ ਦੀ ਸਕੈਨ ਹੁੰਦੀ ਆ, ਮੈਨੂੰ 400 ਰੁਪਈਆ ਜੇ ਆਉਂਦਾ ਆ, ਤਾਂ 400 ਦੀ ਉਹ ਲੇਡੀ ਨੂੰ ਤਾਂ 800 ਦੀ ਪਈ ਨਾ। ਮੈਂ ਜੇ ਆਪਣਾ ਕਮਿਸ਼ਨ ਛੱਡਾਂ ਤਾਂ ਮਰ ਤਾਂ ਨਹੀਂ ਚੱਲਿਆ, ਥੋੜ੍ਹੀ ਇਨਕਮ ਹੈਗੀ ਆ, ਰੋਟੀ ਕਿੰਨੀ ਕੁ, ਡਿਮਾਂਡਸ ਕਿੰਨੀਆਂ ਕੁ ਬੰਦੇ ਦੀਆਂ। ਔਰ ਗੁਰੂ ਸਾਹਿਬ ਨੇ ਕਿਹਾ ਸੀਗਾ ਵੀ ਊਡੇ ਊਡੇ ਆਵੈ ਸੈ ਕੋਸਾ, ਤਿਸ ਪਾਛੈ ਬਚਰੈ ਛਰਿਆ, ਤੁਧ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਔਰ ਸਾਫ਼ ਲਿਖਿਆ, ਕੋਠੇ ਮੰਡਪ ਹੇਤ ਕਰ ਕਾਹੇ ਮਰੇ ਸਵਾਰ, ਕਾਰਜ 3.5 ਹੱਥ ਘਣੀ ਤਾਂ 3.75। ਤੇ ਤੁਹਾਡੀਆਂ ਨੀਡਸ ਜਿਹੜੀਆਂ ਉਹ ਤਾਂ 3.5 ਹੱਥ ਜਗ੍ਹਾ ਚਾਹੀਦੀ, ਜੇ ਬੰਦਾ ਬਹੁਤ ਲੰਬਾ ਹੋਵੇ ਤਾਂ ਕਹਿੰਦੇ 3.75 ਚਾਹੀਦੀ ਹੈ। ਇਹ ਤਾਂ ਨੀਡ ਦੀ ਗੱਲ ਹੈ, ਗਰੀਡ ਤਾਂ ਸਿਕੰਦਰ ਬਾਦਸ਼ਾਹ ਦੀ ਨਹੀਂ ਫੁੱਲਫਿਲ ਹੋਈ ਤਾਂ ਤੁਹਾਡੀ ਕਿੱਥੋਂ ਹੋ ਜਾਊਗੀ? ਸੋ ਇਹ ਨੀਡ ਦਾ ਜਿਹੜਾ ਆ, ਇਹ ਸਾਰਿਆਂ ਲਈ, ਬੜਬੜਿਆਂ ਲਈ, ਔਰ ਸਾਰੀ ਗੁਰਬਾਣੀ ਦਾ ਕੰਸੈਪਟ ਜਿਹੜਾ ਰੱਬ ਦਾ, ਉਹ ਕੰਟੈਂਟਮੈਂਟ ਤੇ ਹੈ। ਤੁਸੀਂ ਸਾਰੀ ਪੜ੍ਹ ਲਓ, ਬਿਨ ਸੰਤੋਖ ਨਹੀਂ ਕੋ ਰਾਜੈ। ਜੇ ਕੋਈ ਸੰਤੋਖੀ ਨਹੀਂ ਹੈਗਾ, ਸੰਤੋਖ ਨਹੀਂ ਹੈਗਾ, ਤਾਂ ਕੋਈ ਰਾਜਾ ਨਹੀਂ ਹੁੰਦਾ, ਭੁੱਖਾ ਆ, ਰੱਜਿਆ ਨਹੀਂ ਹੁੰਦਾ। ਸੋ ਸੁਪਨ ਮਨੋਰਥ ਵਿਰਥੇ ਸਭ ਕਾਜੇ। ਸੋ ਇਹ ਮੈਂ ਕਹਿਣਾ ਚਾਹੁੰਦਾ ਵੀ ਮੇਰਾ ਮੈਸੇਜ ਵੀ ਸਾਰਿਆਂ ਨੂੰ ਰਿਕੁਐਸਟ ਹੈ ਇੱਕ, ਤੇ ਕੁਛ ਨਹੀਂ ਹੁੰਦਾ, ਆਪਦਾ ਕਮਿਸ਼ਨ ਯਾਰ ਛੱਡ ਦਿਆ ਕਰੋ। ਹਾਂ, ਜੇ ਜ਼ਿਆਦਾ ਹੀ ਅੱਗ ਲੱਗੀ ਆ ਵੀ ਲੈਣਾ ਹੀ ਆ, ਤੇ ਫਿਰ ਥੋੜ੍ਹਾ ਜਿਹਾ ਘਟਾ ਲਓ, 10, 15, 20% ਲੈ ਲਓ ਯਾਰ। 60-70% ਇੰਨਾ ਕਮਿਸ਼ਨ ਲੈਣਾ ਜਸਟੀਫਾਈਡ ਨਹੀਂ ਹੈਗਾ, ਲੇਖਾ ਦੇਣਾ ਪੈਣਾ ਸਾਰਿਆਂ ਨੂੰ ਭਰਾਓ। ਅੱਜ ਚੰਗੀ ਲੱਗਦੀ ਏ ਮਾਇਆ ਆਉਂਦੀ, ਪਰ ਇਹ ਜ਼ਹਿਰੀਲੀ ਵੀ ਹੈ, ਪੋਇਜ਼ਨਸ ਵੀ ਹੈ। ਗੁਰਬਾਣੀ 'ਚ ਤਾਂ ਪੋਇਜ਼ਨ ਵੀ ਕਿਹਾ ਇਹਨੂੰ। ਸੋ ਇਹੀ ਸੰਦੇਸ਼ ਵੀ ਹੈ ਲੋਕਾਂ ਨੂੰ। ਔਰ ਜਿਹੜੀਆਂ ਇੱਦਾਂ ਦੀਆਂ ਸੇਵਾਵਾਂ NGOs ਕਰ ਰਹੀਆਂ, ਉਹ ਕਹਿੰਦੇ ਨਾ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਤੇ ਜਦੋਂ ਆਕਾਸ਼ ਵਿੱਚ ਉੱਡਦੇ ਪੰਛੀਆਂ ਨੂੰ ਜਾਂ ਉੱਡਦੇ ਦੇਖਦੇ ਨਾ ਕੋਈ, ਥੱਲੇ ਕੀੜੇ ਮਕੌੜੇ ਜਿਹੜੇ ਧਰਤੀ ਤੇ ਰੀਂਗਦੇ ਚੱਲਦੇ ਆ, ਉਹਨਾਂ ਦਾ ਵੀ ਉਡਾਨ ਭਰਨ ਨੂੰ ਦਿਲ ਕਰਦਾ ਵੀ ਅਸੀਂ ਵੀ ਉੱਡੀਏ, ਰੀਸ ਕਰਨ ਨੂੰ ਦਿਲ ਕਰਦਾ। ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਜਦੋਂ ਇਹੋ ਜਿਹੀਆਂ ਸੰਸਥਾਵਾਂ ਐਡੀ ਉੱਚੀ ਉਡਾਨ ਭਰਦੀਆਂ ਸੇਵਾ ਦੇ ਵਿੱਚ, ਤਾਂ ਦੂਜਿਆਂ ਨੂੰ ਵੀ ਸਿੱਖ ਮਿਲਦੀ, ਸਿੱਖਿਆ ਮਿਲਦੀ ਆ ਤੇ ਰੀਸ ਕਰਨ اوہ ਵੀ ਅੱਗੇ ਆ ਜਾਣ ਔਰ ਫੇਰ ਰੰਗਲਾ ਪੰਜਾਬ ਬਣਨਾ ਆ। ਸੱਚੀਆਂ ਸਰਕਾਰਾਂ ਦੀ ਕਿਰਪਾ ਨਾਲ ਬਣਨਾ ਇਹ ਰੰਗਲਾ ਪੰਜਾਬ। ਆਹ ਜਿਹੜੀਆਂ ਦੂਜੀਆਂ ਸਰਕਾਰਾਂ ਇਹ ਤਾਂ ਐਵੇਂ ਕਲੇਮ ਕਰਦੀਆਂ ਕੁਰਦੀਆਂ ਚੱਲ ਜਾਣਗੀਆਂ, ਇਹ ਇੱਦਾਂ ਨਹੀਂ ਗੱਲ ਬਣਨੀ। ਕਿੰਨੇ 75 ਸਾਲ ਦੇ ਕਰੀਬ ਹੋ ਗਏ ਦੇਖਦਿਆਂ, ਕਿੱਥੇ ਰੰਗ ਰੁੰਗ ਭਰ ਹੋਏ, ਕਲਰਫੁੱਲ ਪੰਜਾਬ ਕਿੱਥੇ ਬਣਾਇਆ? ਨਸ਼ਿਆਂ ਦੀ ਤਾਂ ਰੋਜ਼ ਗੱਲ ਵੱਧਦੀ ਜਾਂਦੀ ਆ, ਨਸ਼ਾ ਛੁਡਾਊ ਕੇਂਦਰ ਰੋਜ਼ ਵੱਧਦੇ ਜਾਂਦੇ ਆ। ਇਹਨਾਂ ਦੀਆਂ ਜੇਲ੍ਹਾਂ ਵੱਡੀਆਂ ਕਰ ਦਿਓ, ਇਹਨਾਂ ਦੇ ਨਸ਼ਾ ਛੁਡਾਊ ਕੇਂਦਰ ਇਹ ਹੋਣੇ ਚਾਹੀਦੇ। ਇਹ ਕੋਈ ਡਿਮਾਂਡਾਂ ਆ? ਇਹ ਵਿਕਸਿਤ ਦੇਸ਼ ਦੀਆਂ ਨਿਸ਼ਾਨੀਆਂ? ਇਹ ਕੋਈ ਪੰਜਾਬ ਦੀ ਨਿਸ਼ਾਨੀ ਆ ਜਿੱਥੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ? ਕਿੱਧਰ ਜਾ ਰਿਹਾ ਸਮਾਜ? ਚਿੰਤਾ ਨਹੀਂ ਕਿਸੇ ਨੂੰ ਕੋਈ ਹੈਗੀ। ਨੈਚੁਰਲ ਰਿਸੋਰਸਸ ਆ, ਰੇਤਾ ਆ, ਘਰ ਤੇ ਹਰ ਇੱਕ ਨੇ ਬਣਾਉਣਾ ਹੀ ਆ, ਮਾਈਨਿੰਗ ਦੇ ਵਿੱਚੋਂ ਸਾਰਾ ਕੁਛ ਚੱਲਣਾ ਆ, ਰੇਤਾ ਬਜਰੀ ਚਾਹੀਦੀ ਆ, ਪਰ ਉਹ ਹੈ ਤਾਂ ਨੈਚੁਰਲ ਰਿਸੋਰਸਸ ਆ ਨਾ, ਰੱਬ ਦੀਆਂ ਕਿਰਪਾ ਹੈ ਨਾ। ਤੁਸੀਂ ਉਹਦੇ ਵਿੱਚੋਂ ਲੈ ਕੇ ਔਰ ਬੰਦੇ ਨੂੰ ਕਿਲੋਆਂ ਦੇ ਹਿਸਾਬ ਚੀਨੀ ਦੇ ਭਾਅ ਰੇਤਾ ਮਿਲੇ, ਗੱਲਾਂ ਖਰੀਆਂ ਨਹੀਂ ਹੈਗੀਆਂ। ਹਰ ਬੰਦੇ ਨੂੰ, ਗਰੀਬ ਤੋਂ ਅਮੀਰ, ਹਰ ਇੱਕ ਨੇ ਘਰ ਬਣਾਉਣਾ ਹੁੰਦਾ, ਉਹਦੇ ਵਿੱਚ ਆਪਣੀਆਂ ਜੇਬਾਂ ਭਰਨ ਵਾਲਾ ਟਰੈਂਡ ਜਿਹੜਾ ਇਹ ਨਹੀਂ ਚਾਹੀਦਾ। ਜਿੱਥੋਂ ਤਾਈਂ ਮੈਂ ਸੱਚੀਆਂ ਸਰਕਾਰਾਂ ਦੀ ਗੱਲ ਕਰਾਂ, ਇਹ ਸੱਚੀ ਸਰਕਾਰ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਹੈ, ਕਿਰਪਾ ਆ। ਇੱਥੋਂ ਕੋਈ ਕਿਸੇ ਨੂੰ ਕਟਾਕਸ਼ ਦਾ ਮਤਲਬ ਨਹੀਂ ਮੇਰਾ ਹੈਗਾ, ਕਿਸੇ ਨੂੰ ਕੰਡੈਮ ਕਰਨ ਦਾ ਮਕਸਦ ਨਹੀਂ ਹੈਗਾ। ਮਕਸਦ ਸਿਰਫ ਇੱਕ ਹੈ ਕਿ ਸਮਾਜ ਨੂੰ ਕੁਛ ਪੇ ਕਰ ਸਕੀਏ, ਦੇ ਸਕੀਏ। ਜਨਮ ਮਿਲਿਆ, ਪਤਾ ਨਹੀਂ ਕਦੋਂ ਚੱਲ ਜਾਣਾ, ਇਹ ਲੜੀ ਕਦੋਂ ਸਵਾਸਾਂ ਦੀ ਟੁੱਟ ਜਾਣੀ, ਕੋਈ ਪਤਾ ਨਹੀਂ।
ਇਸ ਆਪਣੇ ਪੰਜਾਬ ਨੂੰ ਕੀ ਸੰਦੇਸ਼ ਤੁਹਾਡਾ, ਜਨਤਾ ਜਿਹੜੀ ਪੰਜਾਬ ਦੀ ਆ, ਕੀ ਸੰਦੇਸ਼ ਹੈ ਵੀ ਇਸ ਸੰਸਥਾ ਵਾਸਤੇ ਵਿਸ਼ੇਸ਼ ਤੌਰ 'ਤੇ?
ਪੰਜਾਬ ਦੇ ਜਿਹੜੇ ਪੰਜਾਬ ਵਾਸੀ ਆ, ਉਹਨਾਂ ਨੂੰ ਸੰਦੇਸ਼ ਕੀ ਦੇਣਾ? ਇਹਦੇ ਤੇ ਕੀ ਸੰਦੇਸ਼? ਮੈਂ ਕੌਣ ਹੁੰਦਾ? ਸੰਦੇਸ਼ ਤਾਂ ਗੁਰੂ ਸਾਹਿਬ ਦਾ ਸੰਦੇਸ਼ ਜਾ ਹੀ ਰਿਹਾ ਹੈ। ਇਹ ਤਾਂ ਗੁਰੂ ਸਾਹਿਬ ਦਾ ਸੇਵਾ ਦਾ ਸੰਦੇਸ਼, ਪਰਉਪਕਾਰ ਦਾ ਜੇਹੜਾ ਸੰਦੇਸ਼ ਹੈ ਵੀ ਉਹ ਤਰਵਰ ਸਰਵਰ ਸੰਤ ਜਨ ਚੌਥਾ ਵਰਸੇ ਮੇਹ, ਪਰਉਪਕਾਰ ਕੇ ਕਾਰਣੇ ਚਾਰੋਂ ਧਾਰੇ ਦੇਹ। ਇਹ ਪਰਉਪਕਾਰ ਲਈ ਆਉਂਦੇ, ਜਨ ਪਰਉਪਕਾਰੀ ਆਏ, ਜੀਆ ਦਾਨ ਦੇ ਭਗਤੀ ਲਾਇਨ ਤੇ ਹਰਿ ਸਿਉ ਲੈਨ ਮਿਲਾਏ। ਇਹ ਪਰਉਪਕਾਰੀ ਗੁਰੂ ਸਾਹਿਬ ਕਹਿੰਦੇ ਹੁੰਦੇ ਸੰਤ ਲੋਕ। ਤੇ ਜਿਹੜੇ ਸੰਦੇਸ਼ ਤਾਂ ਉਹ ਦੇ ਹੀ ਰਹੇ ਆ ਬਾਬਾ ਮਨਜੀਤ ਸਿੰਘ ਸਮਾਜ ਨੂੰ, ਪੰਜਾਬ ਨੂੰ, ਵੀ ਦੇਖੋ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਆ, ਉਹਨਾਂ ਨੂੰ ਅਮਲੀ ਜਾਮਾ ਪਹਿਨਾ ਰਹੇ ਆ, ਗੱਲਾਂ ਬਾਤਾਂ ਨਹੀਂ ਹੈਗਾ। ਔਰ ਤੁਸੀਂ ਹੈਰਾਨ ਹੋਣਾ ਤੇ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਦੇਖੀ, ਉਹ ਸੁਣਿਆ ਨਾ ਵੀ ਜਿਹੜਾ ਕਹਿੰਦੇ ਹੁੰਦੇ ਖੱਬਾ ਹੱਥ ਸੇਵਾ ਕਰੇ ਤੇ ਤੁਹਾਡੇ ਸੱਜੇ ਹੱਥ ਨੂੰ ਪਤਾ ਨਾ ਚੱਲੇ। ਸੁਣਿਆ ਨਾ ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਤੁਸੀਂ ਸੁਣਦੇ, ਇਹੀ ਸੁਣਦੇ ਆਏ ਨਾ ਅੱਜ ਤੱਕ। ਤੇ ਇੱਥੇ ਤਾਂ ਬੰਦੇ ਜਿਹੜੇ ਚਾਹੁੰਦੇ ਹੁੰਦੇ ਵੀ ਅੱਗੇ ਕੋਈ ਫੋਟੋ ਖਿਚਾ ਲਵਾਂ, ਮੇਰੀ ਬਾਈਟ ਲੈ ਲੈਣ ਮੀਡੀਆ ਵਾਲੇ, ਤਾਂ ਪਤਾ ਲੱਗ ਜਾਏ ਮੈਂ ਇੰਨੀ ਸੇਵਾ ਕੀਤੀ ਆ, ਆਹ ਸਾਰਾ ਮੈਂ ਕਰ ਰਿਹਾ, ਅਖਬਾਰਾਂ 'ਚ ਖਬਰਾਂ ਛਪੀਆਂ ਹੋਣ। ਕਦੀ ਪੜ੍ਹਿਆ ਤੁਸੀਂ ਬਾਬਾ ਮਨਜੀਤ ਸਿੰਘ ਜੀ ਦੀ ਕਿਤੇ ਨਾਂ ਪੜ੍ਹਿਆ? ਕੀਰਤਨ ਦਰਬਾਰ ਹੋਏ, ਕਦੀ ਉਹਨਾਂ ਦਾ ਨਾਂ ਸੁਣਿਆ? ਨਹੀਂ ਸੁਣਿਆ ਨਾ।
ਆਹ ਲੰਗਰ ਸੇਵਾ جیہڑا چل رہیا، ਆਉਂਦੇ ਆ 10 ਦਿਨ ਲਈ, ਕਦੀ ਕੋਈ ਮੀਡੀਆ 'ਚ ਬਾਈਟ ਕਦੀ ਦਿੱਤੀ اوہناں ਨੇ؟ ਨੈਵਰ, ਕਦੀ ਨਹੀਂ ਦਿੱਤੀ। ਇਹਨੂੰ ਕਹਿੰਦੇ ਨਿਸ਼ਕਾਮ ਸੇਵਾ, ਕਰ ਕੇ ਫਿਰ ਪਿੱਛੇ ਰਹਿਣਾ। ਮੈਂ ਕੋਲ ਬੈਠਾ ਹੁੰਨਾ ਕਈ ਵਾਰੀ ਸੀ ਬਾਬਾ ਮਨਜੀਤ ਸਿੰਘ ਜੀ ਦੇ, ਤਾਂ ਤੇ ਕੋਈ ਗੱਲ ਕਰਨੀ, اوہناں ਨੇ ਕਹਿਣਾ, ਜਦੋਂ ਪਿਓ ਹੁੰਦਾ ਨਾ ਜਿਹੜਾ ਪਿਓ ਸਾਰਾ ਕਰਨ ਵਾਲਾ ਹੋਵੇ, ਪੁੱਤ ਨੂੰ ਨਹੀਂ ਚਾਹੀਦਾ ਆਪਣਾ ਨਾਮ ਮੂਹਰੇ ਹੋ ਕੇ ਕਰਾਉਣਾ। ਪਿਓ ਤੇ ਸਾਡੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, اوہناں ਦੀ ਗੁਰੂ ਸਾਹਿਬ ਦੀ ਕਿਰਪਾ ਨਾਲ ਉਹੀ ਪਿਓ ਹੈ ਸਾਡਾ, ਬਾਪ ਹੈ, ਉਹ ਕਰ ਰਹੇ ਆ, ਅਸੀਂ ਆਪਣਾ ਨਾਂ ਕੀ ਕਰਾਉਣਾ ਕਹਿੰਦੇ, ਅਸੀਂ ਹੁੰਨੇ ਕੌਣ ਆ ਕਰਨ ਵਾਲੇ। ਸੋ ਜਿਹੜਾ ਇਹ ਅਸਲੀ ਰੂਪ ਆ ਨਾ, ਗੱਲਾਂ ਕਰ ਕੇ ਵੀ ਲੋਕੀ ਕ੍ਰੈਡਿਟ ਲੈਂਦੇ, ਕਹਿ ਕੇ ਵੀ, ਵੀ ਮੈਂ ਕੌਣ ਹੁੰਨਾ ਕਰਨ ਵਾਲਾ, ਤੇ ਉਹ ਨਾਲ ਹੀ ਕ੍ਰੈਡਿਟ। ਹੁਣ ਕਿਸੇ ਬੰਦਾ ਕਹਵੇ ਜੀ, ਕੋਈ ਆਮ ਹੀ ਬੰਦਾ ਕਹਿੰਦਾ, ਮੈਂ ਕੌਣ ਹੁੰਨਾ ਜੀ ਸੇਵਾ ਕਰਨ ਵਾਲਾ, ਤੇ ਆਪਾਂ ਉਹਨੂੰ ਕਹਿ ਦਈਏ, ਯਾਰ ਗੱਲ ਤਾਂ ਸੱਚੀ ਹੈ, ਤੂੰ ਕੌਣ ਹੁੰਨਾ ਸੇਵਾ ਕਰਨ ਵਾਲਾ, ਤੂੰ ਤਾਂ ਕੀਤਾ ਹੀ ਕੱਖ ਨਹੀਂ ਗਾ। ਸੋ ਜੇ ਉਹਨੂੰ ਕਹੇ, ਉਹਨੂੰ ਪਤਾ ਲੱਗਦਾ ਵੀ ਕਿੰਨੀ ਉਹਨੂੰ ਗੱਲ ਪਿੰਚ ਕਰਦੀ ਹੈ। ਸੋ ਉਹ ਸਿਰਫ ਗੱਲਾਂ 'ਚ ਹੀ ਬੰਦਾ ਕਹਿੰਦਾ, ਅਸਲ ਵਿੱਚ ਤਾਂ ਕ੍ਰੈਡਿਟ ਲੈਣਾ ਚਾਹੁੰਦਾ ਹੁੰਦਾ ਵੀ ਅਸੀਂ ਕਹੀਏ ਉਹਨੂੰ, ਨਹੀਂ, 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 ਤੁਸੀਂ ਕੀਤਾ ਜੀ ਸਾਰਾ ਤਾਂ ਤੁਸੀਂ ਕਰ। ਪਰ ਭਾਈ ਬਾਬਾ ਮਨਜੀਤ ਸਿੰਘ ਜੀ 'ਚ ਇਹ ਗੱਲ ਨਹੀਂ ਹੈਗੀ। ਸੱਚਮੁੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਇੱਕ ਵੱਡੀ ਮਿਸਾਲ ਪੰਜਾਬ 'ਚ ਬਣੇ ਆ ਉਹ। ਬਿਲਕੁਲ ਕਿਤੇ ਵੀ, ਕਿਤੇ ਵੀ ਮੀਡੀਆ ਤੇ, ਕਿਤੇ ਫੋਟੋ 'ਚ, ਕਿਤੇ ਜ਼ਿਕਰ ਤੱਕ ਨਹੀਂ ਆਪਣਾ ਕਰਾਉਂਦੇ। ਇਹ ਬਹੁਤ ਵੱਡੀ ਗੱਲ ਹੈ।